ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੀ। ਬੋਲ ਨ ਜਾਣੀ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੀ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹਿ ਆਵੀ ਨੀਰੇ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ, ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜਨਮ ਅਤੇ ਬਚਪਨ ਦੇ ਬਾਰੇ ਵਿੱਚ ਕੁਝ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ ਔਰ ਗੁਰੂ ਮਹਾਰਾਜ ਦੇ ਜੀਵਨ ਦੇ ਬਾਰੇ ਜਾਣਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ। ਗੁਰੂ ਨਾਨਕ ਦੇਵ ਜੀ ਦੁਆਰਾ ਚਲਾਈ ਗਈ ਸੰਪੂਰਨ ਕ੍ਰਾਂਤੀ ਦੀ ਲਹਿਰ ਨੂੰ ਆਪਣੇ ਜੋਬਨ 'ਤੇ ਪਹੁੰਚਾਉਣ ਵਾਲੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ 15 ਅਪ੍ਰੈਲ ਸੰਨ 1563 ਈਸਵੀ ਨੂੰ ਗੋਇੰਦਵਾਲ ਸਾਹਿਬ ਵਿਖੇ ਹੋਇਆ ਸੀ। ਆਪ ਜੀ ਦੇ ਪਿਤਾ ਗੁਰੂ ਰਾਮਦਾਸ ਜੀ ਤੇ ਮਾਤਾ ਦਾ ਨਾਮ ਬੀਬੀ ਭਾਨੀ ਜੀ ਸੀ।
ਗੋਇੰਦਵਾਲ ਸ਼ਹਿਰ ਦੂਜੇ ਸਤਿਗੁਰੂ ਗੁਰੂ ਅੰਗਦ ਦੇਵ ਜੀ ਦੇ ਸਮੇਂ ਵਸਾਇਆ ਗਿਆ ਸੀ ਔਰ ਸ਼ਹਿਰ ਦੀ ਉਸਾਰੀ ਦਾ ਕੰਮ ਗੁਰੂ ਅਮਰਦਾਸ ਜੀ ਦੀ ਦੇਖ ਰੇਖ ਵਿੱਚ ਹੋਇਆ ਸੀ। ਜਦ ਸੰਨ 1546 ਵਿੱਚ ਸ਼ਹਿਰ ਵਸ ਗਿਆ ਤਾਂ ਗੁਰੂ ਅਮਰਦਾਸ ਜੀ ਆਪਣੇ ਪਿੰਡ ਬਾਸਰਕੇ ਤੋਂ ਆਪਣੇ ਰਿਸ਼ਤੇਦਾਰਾਂ ਤੇ ਸੱਜਣਾਂ ਮਿੱਤਰਾਂ ਨੂੰ ਇੱਥੇ ਲੈ ਆਏ ਸਨ। ਇਹਨਾਂ ਵਿੱਚ ਗੁਰੂ ਰਾਮਦਾਸ ਜੀ ਵੀ ਸਨ, ਜਿਨ੍ਹਾਂ ਦਾ ਨਾਨਕਾ ਪਿੰਡ ਬਾਸਰਕੇ ਸੀ ਔਰ ਉਹ 7 ਵਰ੍ਹਿਆਂ ਦੀ ਉਮਰ ਤੱਕ ਯਤੀਮ ਹੋ ਗਏ ਸਨ। ਲਾਹੌਰ ਵਿੱਚ ਰਿਸ਼ਤੇਦਾਰਾਂ ਨੇ ਉਹਨਾਂ ਦੀ ਬਾਂਹ ਨਾ ਫੜੀ ਤਾਂ ਉਹਨਾਂ ਦੀ ਨਾਨੀ ਉਹਨਾਂ ਨੂੰ ਬਾਸਰਕੇ ਲੈ ਆਈ। ਇੱਥੇ ਗੁਰੂ ਅਮਰਦਾਸ ਜੀ ਨਾਲ ਉਹਨਾਂ ਦੀ ਸਾਂਝ ਪੈ ਗਈ, ਪਿਆਰ ਪੈ ਗਿਆ ਔਰ ਇਹ ਸਾਂਝ ਉਹਨਾਂ ਨੂੰ ਗੋਇੰਦਵਾਲ ਲੈ ਆਈ। ਸੰਨ 1552 ਵਿੱਚ ਗੁਰੂ ਅਮਰਦਾਸ ਜੀ ਗੁਰੂ ਬਣੇ ਔਰ ਗੁਰੂ ਰਾਮਦਾਸ ਜੀ ਨੇ ਆਪਣੇ ਉੱਚੇ ਸੁੱਚੇ ਗੁਣਾਂ ਕਾਰਨ ਤੇ ਘਾਲ ਸੇਵਾ ਕਰਨ ਵਾਲੇ ਜੀਵਨ ਕਾਰਨ ਗੁਰੂ ਅਮਰਦਾਸ ਜੀ ਦੇ ਮਨ ਵਿੱਚ ਵਿਸ਼ੇਸ਼ ਥਾਂ ਬਣਾ ਲਈ ਸੀ ਅਤੇ ਗੁਰੂ ਅਮਰਦਾਸ ਜੀ ਨੇ ਆਪਣੀ ਹੋਣਹਾਰ ਬੱਚੀ ਬੀਬੀ ਭਾਨੀ ਦਾ ਵਿਆਹ ਸੰਨ 1563 ਵਿੱਚ ਉਹਨਾਂ ਨਾਲ ਕਰ ਦਿੱਤਾ। ਇਸ ਸੁਭਾਗ ਜੋੜੀ ਦੇ ਘਰ ਤਿੰਨ ਬੱਚੇ ਪੈਦਾ ਹੋਏ। ਸੰਨ 1558 ਵਿੱਚ ਬਾਬਾ ਪ੍ਰਿਥੀ ਚੰਦ ਜੀ ਔਰ ਸੰਨ 1560 ਵਿੱਚ ਬਾਬਾ ਮਹਾਂਦੇਵ ਜੀ ਅਤੇ ਸੰਨ 1563 ਈਸਵੀ ਵਿੱਚ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਆਗਮਨ ਹੋਇਆ। ਬਾਣੀ ਕਾ ਬੋਹਿਥਾ ਦਾ ਜਿਹੜਾ ਵਰ ਦਿੱਤਾ, ਉਹ ਇਸ ਤਰ੍ਹਾਂ ਕਹਾਣੀ ਹੈ ਕਿ ਗੁਰੂ ਅਰਜਨ ਦੇਵ ਜੀ ਸਭ ਤੋਂ ਪਹਿਲੇ ਗੁਰੂ ਸਨ, ਜਿਨ੍ਹਾਂ ਨੂੰ ਜੰਮਦਿਆਂ ਹੀ ਗੁਰਮਤਿ ਦੀ ਜਿਹੜੀ ਆ ਗੁੜ੍ਹਤੀ ਜਿਹੜੀ ਆ ਉਹ ਮਿਲੀ ਸੀ। ਉਸ ਸਮੇਂ ਉਹਨਾਂ ਦੇ ਨਾਨਾ ਸ੍ਰੀ ਗੁਰੂ ਅਮਰਦਾਸ ਜੀ ਗੁਰਗੱਦੀ ਤੇ ਸੁਸ਼ੋਭਿਤ ਸਨ ਔਰ ਗੁਰੂ ਅਰਜਨ ਦੇਵ ਜੀ ਉਹਨਾਂ ਦੀ ਗੋਦੀ ਵਿੱਚ ਹੀ ਪਲੇ ਔਰ ਉਹ ਆਪਣੇ ਵੱਡੇ ਭਰਾਵਾਂ ਬਾਬਾ ਪ੍ਰਿਥੀ ਚੰਦ ਤੇ ਮਹਾਂਦੇਵ ਤੋਂ ਬਚਪਨ ਵਿੱਚ ਹੀ ਨਿਵੇਕਲੇ ਸੁਭਾਅ ਦੇ ਮਾਲਕ ਸਨ ਔਰ ਇਸ ਸੁਭਾਅ ਦੇ ਕਾਰਨ ਹੀ ਉਹ ਗੁਰੂ ਅਮਰਦਾਸ ਜੀ ਦੇ ਪਿਆਰ ਦੇ ਪਾਤਰ ਬਣੇ ਸਨ। ਨਾਨੇ ਦੋਹਤਰੇ ਦਾ ਜਿਹੜਾ ਪਿਆਰ ਇੰਨਾ ਜ਼ਿਆਦਾ ਸੀ ਕਿ ਗੁਰੂ ਅਮਰਦਾਸ ਜੀ ਦੀ ਸ਼ਖਸੀਅਤ ਦੇ ਉੱਚੇ ਸੁੱਚੇ ਗੁਣ ਜਿਹੜੇ ਆ, ਬਾਲਕ ਗੁਰੂ ਅਰਜਨ ਦੇਵ ਜੀ ਦੇ ਮਨ ਵਿੱਚ ਥਾਂ ਬਣਾਉਣ ਲੱਗ ਪਏ।
ਸੋ ਜਨਮ ਤੋਂ ਹੀ ਉਹਨਾਂ ਦੀ ਸ਼ਖਸੀਅਤ ਗੁਰਮਤਿ ਦੇ ਸੰਚੇ ਵਿੱਚ ਜਿਹੜੀ ਆ ਢਲਣ ਲੱਗ ਪਈ। ਉਹਨਾਂ ਨੂੰ ਗੁਰਮਤਿ ਦੀ ਇਹ ਖੁਰਾਕ ਆਪਣੇ ਨਾਨਾ ਗੁਰੂ ਅਮਰਦਾਸ ਜੀ ਤੋਂ 11.5 ਸਾਲਾਂ ਤੱਕ ਮਿਲਦੀ ਰਹੀ। ਜਦੋਂ ਕਿ 1 ਸਤੰਬਰ 1574 ਨੂੰ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾ ਗਏ, ਬਾਲਕ ਗੁਰੂ ਅਰਜਨ ਦੇਵ ਜੀ ਦੇ ਮਨ ਵਿੱਚ ਬਾਣੀ ਨਾਲ ਸਾਂਝ, ਬਾਣੀ ਨਾਲ ਪ੍ਰੀਤ ਔਰ ਗੁਰਮਤਿ ਪ੍ਰਤੀ ਪਿਆਰ ਨੂੰ ਵੇਖ ਕੇ ਹੀ ਗੁਰੂ ਅਮਰਦਾਸ ਜੀ ਨੇ ਇਹ ਕਹਿ ਦਿੱਤਾ ਸੀ ਕਿ ਇਹ ਦੋਹਿਤਾ ਬਾਣੀ ਕਾ ਬੋਹਿਥਾ ਹੋਵੇਗਾ। ਬੋਹਿਥਾ ਤੋਂ ਭਾਵ ਜਹਾਜ਼ ਹੁੰਦਾ ਹੈ, ਜੋ ਭਵ ਸਾਗਰ ਤੋਂ ਸਾਰੀ ਮਨੁੱਖਤਾ ਨੂੰ ਤਾਰੇਗਾ। ਇਸੇ ਕਰਕੇ ਕਿਹਾ ਜਾਂਦਾ ਹੈ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਕਿ ਜਿਹੜੇ ਜਿਹੜੇ ਵੀ ਪ੍ਰਾਣੀ ਗੁਰਬਾਣੀ ਦਾ ਪਾਠ ਕਰਦੇ ਹਨ, ਸਰਵਣ ਕਰਦੇ ਹਨ, ਕਥਾ ਵਿਚਾਰਾਂ ਸੁਣਦੇ ਹਨ, ਕੀਰਤਨ ਕਰਦੇ ਹਨ, ਉਹ ਇਸ ਭਵ ਸਾਗਰ ਨੂੰ ਬੜੇ ਹੀ ਆਰਾਮਦਾਇਕ ਤਰੀਕੇ ਦੇ ਨਾਲ ਪਾਰ ਕਰ ਲੈਂਦੇ ਹਨ। ਬੇਸ਼ੱਕ ਜ਼ਿੰਦਗੀ ਵਿੱਚ ਮੁਸ਼ਕਲਾਂ ਵੀ ਆਉਣ, ਮੁਸੀਬਤਾਂ ਵੀ ਆਉਣ, ਤਾਂ ਵੀ ਉਹ ਘਬਰਾਉਂਦੇ ਨਹੀਂ ਔਰ ਹਰ ਸਮੱਸਿਆ ਦਾ ਜਿਹੜਾ ਵਾ ਉਹ ਡਟ ਕੇ ਸਾਹਮਣਾ ਕਰਦੇ ਆ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਇਸ ਗੱਲ ਦੀ ਅਗਵਾਈ ਭਰਦੀ, ਪ੍ਰੇਰਨਾ ਦਿੰਦੀ ਸਾਨੂੰ ਕਿ ਜੀਵਨ ਸੰਘਰਸ਼ ਵਿੱਚ ਕਦੀ ਵੀ ਸਾਨੂੰ ਡੋਲਣਾ ਨਹੀਂ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ। ਜ਼ਿੰਦਗੀ ਦੇ ਵਿੱਚ ਸੱਚੇ ਸੁੱਚੇ ਗੁਣਾਂ ਦੇ ਸਦਕਾ ਅਸੀਂ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰਕੇ ਆਪਣੇ ਜੀਵਨ ਨੂੰ ਜਿਹੜਾ ਵਾ ਸੁਖਾਲਾ ਬਣਾ ਸਕਦੇ ਹਾਂ, ਸੋਹਣਾ ਬਣਾ ਸਕਦੇ ਹਾਂ। ਕਹਿੰਦੇ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਕਿ ਪਰਮਾਤਮਾ ਜਿਹੜਾ ਹੈ ਉਹ ਸਾਨੂੰ ਹਰ ਵੇਲੇ ਸਾਡੇ ਸਹਾਈ ਹੁੰਦਾ ਹੈ। ਇਸ ਕਰਕੇ ਸਾਨੂੰ ਡੋਲਣ ਦੀ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਔਰ ਗੁਰਬਾਣੀ ਦੇ ਪਿਆਰ ਨੇ ਜਿੱਥੇ ਗੁਰੂ ਅਰਜਨ ਦੇਵ ਜੀ ਦੇ ਮਨ ਨੂੰ ਸੁੰਦਰ ਬਣਾ ਦਿੱਤਾ ਸੀ, ਨਿਮਰਤਾ, ਦਇਆ, ਧੀਰਜ, ਅਨੇਕਾਂ ਸਤਿਗੁਣਾਂ ਦੇ ਸਦਕਾ ਉਹ ਜਿਉਂ-ਜਿਉਂ ਜਵਾਨੀ ਵੱਲ ਵਧ ਰਹੇ ਸਨ ਔਰ ਉਹਨਾਂ ਦਾ ਜਿਹੜਾ ਸਰੀਰ ਵੱਲੋਂ ਵੀ ਅਤੀ ਸੁੰਦਰ ਲੱਗਦੇ ਸਨ ਔਰ ਤਨ ਮਨ ਦੇ ਤੌਰ 'ਤੇ ਉਹ ਬਿਲਕੁਲ ਜਿਹੜਾ ਵਾ ਸਵਸਥ ਸਨ।
ਆਪ ਜੀ ਦੇ ਪਿਤਾ ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਸੰਨ 1570 ਵਿੱਚ ਮਾਝੇ ਦੇ ਕੇਂਦਰ ਵਿੱਚ ਧਰਮ ਪ੍ਰਚਾਰ ਦਾ ਨਵਾਂ ਕੇਂਦਰ ਅਥਵਾ ਨਵਾਂ ਨਗਰ ਜਿਹੜਾ ਵਾ ਵਸਾਉਣਾ ਆਰੰਭ ਕੀਤਾ, ਜੋ ਹੁਣ ਅੰਮ੍ਰਿਤਸਰ ਦੇ ਨਾਂ ਨਾਲ ਸਮੁੱਚੇ ਸੰਸਾਰ ਦੇ ਵਿੱਚ ਪ੍ਰਸਿੱਧ ਹੈ। ਔਰ 1574 ਵਿੱਚ ਗੁਰੂ ਰਾਮਦਾਸ ਜੀ ਨੇ ਗੁਰਿਆਈ ਦੀ ਜ਼ਿੰਮੇਵਾਰੀ ਸੰਭਾਲੀ ਅਤੇ ਆਪ ਇਸੇ ਸਾਲ ਅੰਮ੍ਰਿਤਸਰ, ਉਦੋਂ ਗੁਰੂ ਕਾ ਚੱਕ ਵਿਖੇ ਆ ਗਏ। ਨਗਰ ਦੀ ਉਸਾਰੀ ਦਾ ਕੰਮ ਹੋਰ ਤੇਜ਼ੀ ਜਿਹੜੀ ਆ ਨਾਲ ਫੜ ਗਿਆ, ਰਫ਼ਤਾਰ ਫੜ ਲਈ। ਇਹ ਕੋਈ ਛੋਟਾ ਮੋਟਾ ਕੰਮ ਨਹੀਂ ਸੀਗਾ, ਕਿਉਂਕਿ ਸਾਰਾ ਪ੍ਰਬੰਧ ਜਿਹੜਾ ਵਾ ਜਿੰਨਾ ਵੀ ਕਰਨਾ ਸੀਗਾ, ਉਹ ਗੁਰੂ ਸਾਹਿਬ ਜੀ ਦੀ ਦੇਖ ਰੇਖ ਹੇਠ ਹੋਇਆ। ਸਗੋਂ ਰਾਜ ਸਰਕਾਰ ਦੇ ਕਾਰਨ ਵਾਲਾ ਕੰਮ ਸੀ। ਇਸ ਲਈ ਲੱਖਾਂ ਕਰੋੜਾਂ ਇੱਟਾਂ, ਮਣਾਂ ਮੂੰਹੀਂ ਚੂਨਾ ਚਾਹੀਦਾ ਸੀ। ਇਸ ਉੱਤੇ ਲੱਗੇ ਹੋਏ ਕਾਰੀਗਰਾਂ, ਮਜ਼ਦੂਰਾਂ ਤੇ ਹੋਰ ਸੰਗਤਾਂ ਲਈ ਰਿਹਾਇਸ਼ ਤੇ ਹਜ਼ਾਰਾਂ ਮਣ ਜਿਹੜਾ ਵਾ ਉਹ ਅਨਾਜ ਦੀ ਲੋੜ ਸੀ ਔਰ ਇਸ ਦੇ ਸਖਤ ਮਿਹਨਤ, ਵਿਉਂਤਬੰਦੀ ਤੇ ਪ੍ਰਬੰਧਕ ਯੋਗਤਾ ਦੀ ਲੋੜ ਸੀ। ਸੋ ਇਸ ਬਾਰੇ ਕੰਮ ਦੀ ਜਿਹੜੀ ਨਿਗਰਾਨੀ ਬਾਬਾ ਪ੍ਰਿਥੀ ਚੰਦ ਨੂੰ ਸੌਂਪੀ ਗਈ, ਜਿਹੜੇ ਦੁਨਿਆਵੀ ਕੰਮਾਂ ਵਿੱਚ ਕਾਫੀ ਉਸ ਵੇਲੇ ਚੁਸਤ ਰਹਿੰਦੇ ਸਨ। ਗੁਰੂ ਅਰਜਨ ਦੇਵ ਜੀ ਸ਼ਹਿਰ ਵਸਾਉਣ ਦੇ ਕੰਮ ਵਿੱਚ ਆਪਣਾ ਹਿੱਸਾ ਪਾਉਂਦੇ ਰਹੇ। ਇਮਾਰਤਾਂ ਦੀ ਉਸਾਰੀ, ਸ਼ਹਿਰ ਵਿੱਚ ਹਰ ਕਿੱਤੇ ਦੇ ਲੋਕ ਲਿਆ ਕੇ ਸ਼ਹਿਰ ਵਸਾਉਣਾ, ਸਰੋਵਰ ਦੀ ਜਿਹੜੀ ਖੁਦਾਈ ਦਾ ਕੰਮ ਔਰ ਉਸਾਰੀ ਔਰ ਆਦਿ ਪੂਰੀ ਜਿਹੜੀ ਆ, ਬੜੀ ਹੀ ਸ਼ਰਧਾ ਭਾਵਨਾ ਦੇ ਨਾਲ, ਦਿਲਚਸਪੀ ਦੇ ਨਾਲ ਔਰ ਸੇਵਾ ਭਾਵਨਾ ਦੇ ਨਾਲ ਇਸ ਨੂੰ ਜਿਹੜਾ ਵਾ ਗੁਰੂ ਸਾਹਿਬਾਨਾਂ ਨੇ ਸੰਪੂਰਨ ਕੀਤਾ, ਜੋ ਅੱਜ ਜਿਹੜਾ ਵਾ ਸਭ ਤੋਂ ਵੱਡਾ ਜਿਹੜਾ ਸਾਡਾ ਜਿਹੜਾ ਇਹ ਸਥਾਨ ਆ, ਜਿੱਥੇ ਚਾਰ ਦਰਵਾਜ਼ੇ ਆ, ਚਾਰੇ ਵਰਨਾਂ ਵਾਸਤੇ ਆ, ਕੋਈ ਵੀ ਭੇਦ ਭੇਵ ਨਹੀਂ। ਔਰ ਪਵਿੱਤਰ ਸਰੋਵਰ ਦੀ ਉਸਾਰੀ ਕੀਤੀ ਔਰ ਸੰਗਤਾਂ ਜਿਹੜੀਆਂ ਇੱਥੇ ਆ ਕੇ ਹਰ ਰੋਜ਼ ਨਤਮਸਤਕ ਹੁੰਦੀਆਂ, ਗੁਰਬਾਣੀ ਦਾ ਇਲਾਹੀ ਕੀਰਤਨ ਜਿਹੜਾ ਵਾ ਉਹ ਚੱਲਦਾ ਰਹਿੰਦਾ ਹੈ ਔਰ ਸੰਗਤਾਂ ਸਰਵਣ ਕਰਕੇ ਆਪਣੇ ਜੀਵਨ ਨੂੰ ਜਿਹੜਾ ਵਾ ਉਹ ਪਵਿੱਤਰ ਕਰਦੀਆਂ ਵਾ ਔਰ ਮਾਨਸਿਕ ਸ਼ਾਂਤੀ ਪ੍ਰਾਪਤ ਕਰਦੀਆਂ ਵਾ। ਗੁਰੂ ਸਾਹਿਬਾਨ ਦੇ ਜੀਵਨ ਦਾ ਜਿਹੜਾ ਇਹ ਪੱਖ ਆਪਾਂ ਇਸ ਕਰਕੇ ਵਿਚਾਰਿਆ ਵਾ ਕਿ ਸਾਨੂੰ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਸ਼ਹਿਰ ਦੇ ਵਸਾਉਣ ਦੇ ਨਾਲ ਨਾਲ ਉਹਨਾਂ ਨੇ ਆਦਿ ਗ੍ਰੰਥ ਦੀ ਸੰਪਾਦਨਾ ਵੀ ਕੀਤੀ ਔਰ ਭਗਤ ਸਾਹਿਬਾਨਾਂ, ਭੱਟ ਸਾਹਿਬਾਨਾਂ ਤੇ ਹੋਰ ਮਹਾਂਪੁਰਖਾਂ ਦੀ ਬਾਣੀ ਤੇ ਗੁਰੂ ਸਾਹਿਬਾਨਾਂ ਦੀ ਬਾਣੀ ਜਿਹੜੀ ਪਹਿਲੇ ਆਪ ਜੀ ਤੋਂ ਚਾਰ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ, ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਤੇ ਆਪਣੀ ਬਾਣੀ ਜਿਹੜੀ ਹੈ ਉਹ ਆਦਿ ਗ੍ਰੰਥ ਵਿੱਚ ਜਿਹੜੀ ਸ਼ਾਮਲ ਕਰਕੇ ਇੱਕ ਪਵਿੱਤਰ ਗ੍ਰੰਥ ਨੂੰ ਤਿਆਰ ਕੀਤਾ, ਸੰਪਾਦਨਾ ਕੀਤੀ। ਔਰ ਇਹ ਜਿਹੜੀ ਬੀੜ ਆ, ਇਹ ਜਿਹੜਾ ਗ੍ਰੰਥ ਆ, ਇਸ ਤੋਂ ਬਾਅਦ ਇਹਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਗੁਰੂ ਤੇਗ ਬਹਾਦਰ ਦੀ ਬਾਣੀ ਨੂੰ ਸ਼ਾਮਲ ਕਰਕੇ ਤੇ ਜਿਹੜਾ ਵਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਨੂੰ ਲੜ ਲਾਇਆ ਵਾ। ਔਰ ਅਸੀਂ ਸਾਰੇ ਜਿਹੜੇ ਆ ਇਸ ਗੁਰਬਾਣੀ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਜਿਹੜਾ ਸਵਾਰਦੇ ਹਾਂ। ਔਰ ਇਹ ਜਿਹੜੀ ਬਾਣੀ ਹੈ, ਇਹ ਸਾਡੇ ਜੀਵਨ ਨੂੰ ਸਵਾਰਦੀ ਹੈ, ਨਿਖਾਰਦੀ ਹੈ, ਸਾਨੂੰ ਮੋਹ ਮਾਇਆ, ਕਾਮ ਕ੍ਰੋਧ, ਲੋਭ, ਮੋਹ, ਹੰਕਾਰ ਤੇ ਅਨੇਕਾਂ ਬੁਰਾਈਆਂ ਤੋਂ ਜਿਹੜਾ ਵਾ ਉਹ ਛੁਟਕਾਰਾ ਦਿਵਾਉਂਦੀ ਹੈ। ਸਾਡੇ ਮਨ ਨੂੰ ਤੇ ਜਿਹੜੇ ਵਿਚਾਰ ਆ ਉਹ ਪਵਿੱਤਰ ਹੁੰਦੇ ਆ, ਸ਼ੁੱਧ ਹੁੰਦੇ ਆ, ਸਾਡੇ ਵਿੱਚ ਸ਼ੁਭ ਗੁਣ ਆਉਂਦੇ ਆ। ਗੁਰਬਾਣੀ ਪੜ੍ਹਨ ਦੇ ਨਾਲ ਸਾਡੇ ਮਨ ਦੀਆਂ ਜਿਹੜੀਆਂ ਬੁਰੀਆਂ ਭਾਵਨਾਵਾਂ, ਜਿਹੜੇ ਬੁਰੇ ਵਿਕਾਰ ਆ, ਉਹ ਖਤਮ ਹੋ ਜਾਂਦੇ ਆ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਕਿ ਜਿਹੜੀ ਜਿਵੇਂ ਸਰੀਰ ਨੂੰ ਮੈਲ ਲੱਗੀ ਹੋਵੇ ਤੇ ਉਹ ਜਿਹੜੀ ਜਾਂ ਕੱਪੜਿਆਂ ਨੂੰ ਉਹ ਸਾਬਣ ਦੇ ਨਾਲ ਧੋਤੀ ਜਾਂਦੀ ਹੈ, ਪਾਣੀ ਨਾਲ ਧੋਤੀ ਜਾਂਦੀ ਹੈ, ਪਰ ਮਨ ਦੀ ਮੈਲ ਜਿਹੜੀ ਹੈ ਉਹ ਬਾਣੀ ਨਾਲ ਸਾਫ਼ ਹੋਣੀ ਹੈ, ਗੁਰਬਾਣੀ ਪੜ੍ਹਨੀ ਪੈਣੀ ਹੈ। ਇਸ ਕਰਕੇ ਗੁਰੂ ਸਾਹਿਬਾਨਾਂ ਨੇ ਸਾਨੂੰ ਹਰ ਬਾਣੀ ਦੇ ਸ਼ਬਦ ਵਿੱਚ ਹਰ ਤਰ੍ਹਾਂ ਕਰਕੇ ਮੁਕੰਮਲ, ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਕਸਰ ਨਹੀਂ ਛੱਡੀ, ਸਾਨੂੰ ਗੁਰਬਾਣੀ ਦੀ ਸਿਰਜਣਾ ਕੀਤੀ। ਸਭ ਤੋਂ ਵੱਧ ਗੁਰਬਾਣੀ ਜਿਹੜੀ ਆ ਉਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤੀ ਆ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹੈ, ਬਿਰਾਜਮਾਨ ਹੈ, ਦਰਜ ਹੈ। ਔਰ ਗੁਰੂ ਅਰਜਨ ਦੇਵ ਜੀ ਨੇ ਅਨੇਕਾਂ ਕਾਰਜ ਕੀਤੇ, ਧਾਰਮਿਕ, ਸਮਾਜਿਕ, ਰਾਜਨੀਤਿਕ ਔਰ ਸਮਾਜ ਸੁਧਾਰ ਦੇ ਵਿੱਚ ਉਹਨਾਂ ਦੀ ਇੱਕ ਬਹੁਤ ਵੱਡੀ ਜਿਹੜੀ ਦੇਣ ਆ ਔਰ ਪਵਿੱਤਰ ਧਾਰਮਿਕ ਸਥਾਨਾਂ ਦੀ ਜਿਹੜੀ ਆ ਉਹਨਾਂ ਨੇ ਨਿਰਮਾਣ ਕੀਤਾ ਔਰ ਜਾਤ ਪਾਤ, ਊਚ ਨੀਚ, ਛੂਆਛਾਤ ਤੇ ਹੋਰ ਕਰਮ ਕਾਂਡ ਜਿਹੜੇ ਕਾਂਡ ਆ, ਉਹਨਾਂ ਦਾ ਖੰਡਨ ਕੀਤਾ ਔਰ ਇਸਤਰੀ ਜਾਤੀ ਦੀ ਜਿਹੜੀ ਆ ਹਾਲਤ ਸੁਧਾਰਨ ਵਾਸਤੇ ਆਪ ਜੀ ਨੇ ਜਿਹੜਾ ਵਾ ਉਹਨਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ। ਸੋ ਕਹਿਣ ਤੋਂ ਭਾਵ ਇਹ ਆ ਕਿ ਗੁਰੂ ਜਿਹੜੇ ਅਰਜਨ ਦੇਵ ਜੀ ਨੇ, ਸਾਹਿਬ ਸ੍ਰੀ ਗੁਰੂ, ਉਹ ਪੂਜਣਯੋਗ ਇੱਕ ਮਹਾਨ ਅਵਤਾਰ ਸੀ ਨੇ, ਜਿਨ੍ਹਾਂ ਨੇ ਸੰਸਾਰ ਨੂੰ ਇੱਕ ਨਵੀਂ ਸੇਧ ਦਿੱਤੀ, ਇੱਕ ਨਵਾਂ ਜਿਹੜਾ ਵਾ ਉਹ ਜਿਹੜਾ ਇੱਕ ਕਹਿ ਸਕਦੇ ਹਾਂ ਆਪਾਂ ਕਿ ਸਮਾਜ ਵਿੱਚ ਪਰਿਵਰਤਨ ਕੀਤਾ, ਅਨੇਕਾਂ ਬੁਰਾਈਆਂ ਦਾ ਖਾਤਮਾ ਕਰਕੇ, ਵਰਨ ਵੰਡ ਖਤਮ ਕਰਕੇ ਔਰ ਬੜੇ ਹੀ ਪਿਆਰ ਦੇ ਨਾਲ, ਸਹਿਜਤਾ ਨਾਲ, ਧੀਰਜ ਨਾਲ, ਹੌਸਲੇ ਨਾਲ, ਕੋਈ ਲੜਾਈ ਝਗੜਾ ਨਹੀਂ ਕੀਤਾ ਕਿਸੇ ਨਾਲ ਔਰ ਬੜੇ ਹੀ ਸੋਹਣੇ ਢੰਗਾਂ ਦੇ ਨਾਲ ਆਪ ਜੀ ਨੇ ਸਾਨੂੰ ਜਿਹੜਾ ਬਹੁਤ ਸਾਰਾ ਜਿਹੜਾ ਗਿਆਨ ਰੂਪੀ ਭੰਡਾਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਆ ਜਾਗਦੀ ਜੋਤ, ਕਹਿੰਦੇ ਨੇ ਕਿ ਆਤਮਾ ਜਿਹੜੀ ਗ੍ਰੰਥ ਵਿੱਚ ਤੇ ਜਿਹੜਾ ਆਪ ਜੀ ਦਾ ਜਿਹੜਾ ਸਰੂਪ ਆ ਉਹ ਪੰਥ ਵਿੱਚ। ਕਹਿਣ ਤੋਂ ਭਾਵ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਸਾਹਿਬਾਨ ਨੇ ਸਾਨੂੰ ਇੱਕ ਨਵੀਂ ਜੀਵਨ ਜਾਚ ਦਿੱਤੀ ਤੇ ਬਹੁਤ ਹੀ ਜ਼ਿਆਦਾ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਅਨੇਕਾਂ ਸੁਧਾਰ ਕੀਤੇ, ਅਨੇਕਾਂ ਤਰ੍ਹਾਂ ਦੀਆਂ ਬੁਰਾਈਆਂ ਖਤਮ ਕੀਤੀਆਂ। ਆਪ ਜੀ ਨੂੰ ਕੋਟੀ ਕੋਟੀ ਪ੍ਰਣਾਮ। ਔਰ ਬਾਣੀ ਦੀਆਂ ਵਿਚਾਰਾਂ ਕਰਦਿਆਂ, ਗੁਰੂ ਸਾਹਿਬਾਨ ਦੇ ਜੀਵਨ ਕਰਦਿਆਂ ਦਾਸ ਕੋਲੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ, ਕਿਉਂਕਿ ਉਹਨਾਂ ਦੇ ਜੀਵਨ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਜਿਹੜਾ ਵਾ ਉਹ ਸੁਖਾਲਾ ਨਹੀਂ, ਕਿਉਂਕਿ ਸ਼ਬਦ ਥੋੜ੍ਹੇ ਪੈ ਜਾਂਦੇ ਆ ਔਰ ਉਹਨਾਂ ਦਾ ਜੀਵਨ ਬੜਾ ਵੱਡਾ ਵਾ। ਉਹ ਬੜੇ ਵੱਡੇ ਗੁਣਾਂ ਦੇ ਮਾਲਕ ਆ, ਉਹ ਸਮੁੰਦਰ ਦੇ ਨਿਆਈਂ ਆ। ਆਪਾਂ ਤਿਲ ਮਾਤਰ ਜਿਹੜੀ ਆ ਵਡਿਆਈ ਕੀਤੀ ਆ ਔਰ ਵਡਿਆਈ ਕਰਦਿਆਂ ਉਹਨਾਂ ਦੇ ਸੰਬੰਧ ਵਿੱਚ ਬੋਲਦਿਆਂ ਦਾਸ ਕੋਲੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਨੇ, ਦਾਸ ਦੀਆਂ ਭੁੱਲਾਂ ਬਖਸ਼ ਲੈਣਾ। ਔਰ ਗੁਰੂ ਸਾਹਿਬਾਨ ਦੇ ਪਾਏ ਹੋਏ ਜੀਵਨ ਪੂਰਨਿਆਂ ਤੇ ਚੱਲ ਕੇ ਆਪਾਂ ਆਪਣੇ ਜੀਵਨ ਨੂੰ ਜਿਹੜਾ ਵਾ ਸੋਹਣਾ ਬਣਾਈਏ, ਚੰਗਾ ਬਣਾਈਏ ਔਰ ਇਸੇ ਵਿੱਚ ਹੀ ਆਪਣੀ ਜਿਹੜੀ ਭਲਾਈ ਆ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।